ਪੰਜਾਬ ਦੇ ਵਿੱਚ ਗਰਮੀ ਇੰਨੀ ਜ਼ਿਆਦਾ ਪੈ ਰਹੀ ਹੈ ਕਿ ਲੋਕਾਂ ਦਾ ਘਰ ਤੋਂ ਨਿਕਲਣਾ ਮੁਸ਼ਕਿਲ ਹੋਇਆ ਪਿਆ ਹੈ। ਉੱਥੇ ਗਰਮੀ ਦੇ ਵਿੱਚ ਹੁਣ ਸਬਜ਼ੀਆਂ ਤੇ ਵੀ ਭਾਰੀ ਜੋ ਪੈਂਦੀ ਨਜ਼ਰ ਆ ਰਹੀ ਹੈ, ਜਿਸ ਵਿੱਚ ਆਮ ਲੋਕਾਂ ਦੀ ਜੇਬ ਤੇ ਭਾਰੀ ਬੋਝ ਪੈ ਰਿਹਾ ਹੈ। ਗੱਲਬਾਤ ਕਰਦੇ ਹਾਂ, ਕਿਸਾਨਾਂ ਨੇ ਕਿਹਾ ਕਿ ਗਰਮੀ ਦੇ ਕਾਰਨ ਸਬਜ਼ੀਆਂ ਦੇ ਵਿੱਚ ਸੁੱਕਾ ਪੜਨਾ ਸ਼ੁਰੂ ਹੋ ਗਿਆ, ਜਿਸ ਦੇ ਨਾਲ ਮੰਡੀਆਂ ਦੇ ਵਿੱਚ ਉਹਨਾਂ ਦੇ ਰੇਟ ਹੈ ਜੋ ਘੱਟ ਮਿਲ ਰਹੇ ਨੇ। ਗਰਮੀ ਕਾਰਨ ਜ਼ਿਆਦਾਤਰ ਸਬਜ਼ੀਆਂ ਖਰਾਬ ਹੋ ਰਹੀਆਂ ਤੇ ਜੋ ਬਚੀਆਂ ਨੇ ਉਹਨਾਂ ਦਾ ਪੂਰਾ ਰੇਟ ਨਹੀਂ ਮਿਲ ਰਿਹਾ, ਜਿਸ ਨਾਲ ਕਾਫੀ ਪਰੇਸ਼ਾਨੀ ਹੋ ਰਹੀ ਹੈ। ਉੱਥੇ ਖਰੀਦਦਾਰਾਂ ਦਾ ਕਹਿਣਾ ਹੈ ਕਿ ਗਰਮੀ ਦੇ ਕਾਰਨ ਮੰਡੀ 'ਚ ਸਬਜ਼ੀ ਘੱਟ ਆ ਰਹੀ ਹੈ ਅਤੇ ਉਹਨਾਂ ਦੇ ਦਾਮ ਵੀ ਵੱਧ ਚੁੱਕੇ ਨੇ, ਜਿਸ ਕਰਕੇ ਉਹਨਾਂ ਦੀ ਜੇਬ ਤੇ ਭਾਰੀ ਬੋਝ ਪੈ ਰਿਹਾ ਹੈ। ਇਸ ਦੇ ਨਾਲ ਹੀ ਤੁਹਾਨੂੰ ਇਹ ਵੀ ਦੱਸ ਦਈਏ ਕਿ ਬੀਤੇ ਦਿਨੀ ਜਿੱਥੇ ਬਾਰਿਸ਼ ਨੇ ਥੋੜੀ ਗਰਮੀ ਤੋਂ ਰਾਹਤ ਜ਼ਰੂਰ ਦਿੱਤੀ ਹੈ, ਪਰ ਫਿਰ ਇੱਕ ਵਾਰ ਤੋਂ ਜੋ ਮੌਸਮ ਹੈ, ਉਸ ਦਾ ਜੋ ਤਾਪਮਾਨ ਹੈ ਵਧਣਾ ਦੁਬਾਰਾ ਸ਼ੁਰੂ ਹੋ ਗਿਆ, ਜਿਸ ਨਾਲ ਲੋਕਾਂ ਨੂੰ ਫਿਰ ਤੋਂ ਉਹੀ ਪਰੇਸ਼ਾਨੀ ਪੇਸ਼ ਆਉਣ ਲੱਗ ਪਈ ਹੈ।
ਬਾਪੂ ਜੀ, ਨਾਮ ਕੀ ਹੈ?
ਸ਼ਿੰਗਾਰਾ ਸਿੰਘ।
ਬਾਪੂ ਜੀ, ਫਸਲ ਲੈ ਕੇ ਆਏ ਹੋ, ਮੰਡੀ ਤੋਂ ਸਬਜ਼ੀ ਲੈ ਕੇ ਆਏ ਹੋ, ਤਾਂ ਗਰਮੀ ਦਾ ਕਿੰਨਾ ਕੁ ਅਸਰ ਹੈ?
ਗਰਮੀ ਦਾ ਤਾਂ ਪੈਂਦਾ, ਬਾਕੀ ਹਵਾ ਚੱਲਦੀ ਰਹੀ ਠੰਡੀ, 2-3 ਦਿਨ ਤਾਂ ਹਵਾ ਬਹੁਤ ਚੱਲਦੀ ਆ, ਮੌਸਮ ਠੀਕ ਆ।
ਪਹਿਲਾਂ ਜਿਵੇਂ ਗਰਮੀ ਪੈ ਰਹੀ ਸੀ ਤਾਂ ਕਿੰਨਾ ਕੁ ਅਸਰ ਜਿਹੜਾ ਹੋਇਆ?
ਪਹਿਲਾਂ ਤਾਂ ਬਹੁਤ ਜੀ ਗਰਮੀ ਵਿੱਚ 10-10 ਮਿੰਟ ਬਾਅਦ ਪਾਣੀ ਪੀਣਾ ਪੈਂਦਾ ਸੀ, ਲੇਬਰ ਨੂੰ ਪਾਣੀ ਪਿਆਉਂਦਾ ਸੀ, ਬਰਫ ਵਾਲਾ ਪਾਣੀ ਲਿਆਉਂਦਾ ਰਿਹਾ। ਗਰਮੀ ਤਾਂ ਬਹੁਤ ਪਈ, ਪਰੇਸ਼ਾਨੀ ਹੋਈ, ਪਰ ਹੁਣ ਕੱਲ੍ਹ ਪਰਸੋਂ ਦਾ ਮੌਸਮ ਠੀਕ ਆ ਤੇ ਵਧੀਆ, ਰਾਤ ਆ ਹਵਾ ਚੱਲਦੀ ਰਹੀ।
ਗਰਮੀ ਦਾ ਕੋਈ ਮਿਰਚ ਦਾ ਨੁਕਸਾਨ ਹੁੰਦਾ ਹੈ?
ਹਾਂ, ਜਦੋਂ ਹਵਾ ਗਰਮ ਚੱਲਦੀ, ਮਿਰਚ ਦਾ ਇੱਕ ਪਾਸਾ ਚਿੱਟਾ ਹੋ ਜਾਂਦਾ ਤੇ ਧੂੰਆਂ ਪੈ, ਜਿਵੇਂ ਭਾਫ ਪੈਂਦੀ ਆ, ਲੰਬ ਪੈਂਦੀ ਆ। ਗਰਮੀ ਦੇ ਵਾਹਣਾਂ ਦੇ ਵਿੱਚੋਂ ਲੰਬ ਆ ਕੇ ਮਿਰਚਾਂ ਖਰਾਬ ਹੋ ਜਾਂਦੀਆਂ। ਹਾਂ, ਅਸੀਂ ਹਰ ਰੋਜ਼ ਪਾਣੀ ਲਾਉਂਦੇ ਹਾਂ, ਹਰ ਰੋਜ਼ ਪਾਣੀ।
ਤਾਂ ਰੇਟ ਦਾ ਵੀ ਫਰਕ ਪਿਆ ਹੋਊਗਾ?
ਹਾਂਜੀ।
ਰੇਟ ਦਾ ਵੀ ਫਰਕ ਪਿਆ ਹੋਊਗਾ ਮੰਡੀ ਵਿੱਚ?
ਹਾਂ, ਰੇਟ ਤੇ ਚਲੋ ਜੇ ਮਿਰਚ ਦਾ ਰੰਗ ਖਰਾਬ ਆ ਤਾਂ ਰੇਟ ਦਾ ਫਰਕ ਪੈਣਾ ਹੀ ਆ, ਬਾਕੀ ਰੇਟ ਫਿਰ ਵੀ ਠੀਕ ਆ ਤੇ ਵਧੀਆ ਖਰੀਦ ਚੱਲਦੀ ਆ। ਤੇ ਬਾਕੀ ਮੌਸਮ ਤਾਂ ਅੱਜ ਕੱਲ੍ਹ ਗਰਮੀ ਹੁੰਦੀ ਹੀ ਹੁੰਦੀ ਆ, ਗਰਮੀ ਦੇ ਬਾਵਜੂਦ ਵੀ ਪਾਣੀ ਪੂਣੀ ਦਾ ਪ੍ਰਬੰਧ ਪੂਰਾ ਹੈ, ਲਾਈਟ ਵੀ ਵਾਧੂ ਆਉਂਦੀ ਰਹੀ।
ਕੀ ਨਾਮ ਕੀ ਹੈ?
ਮੇਰਾ ਨਾਮ ਲਾਲ ਚੰਦ।
ਲਾਲ ਚੰਦ ਜੀ, ਗਰਮੀ ਦਾ ਸਬਜ਼ੀ ਤੇ ਕਿੰਨਾ ਕੁ ਅਸਰ ਪਿਆ?
ਗਰਮੀ ਦਾ ਸਬਜ਼ੀ ਤੇ ਕਾਫੀ ਅਸਰ ਪੈ ਰਿਹਾ ਜੀ, ਘਟਦੀ ਜਾਂਦੀ ਸਬਜ਼ੀ ਦਿਨੋਂ ਦਿਨ, ਰੇਟ ਵੱਧਦੇ ਜਾਂਦੇ ਸਬਜ਼ੀ ਦੇ। ਕੋਈ ਗਰਮੀ ਨਾਲ ਕੋਈ 4-5 ਰੁਪਏ ਪਹਿਲਾਂ ਨਾਲੋਂ ਰੇਟ ਵਧਿਆ ਸਬਜ਼ੀ ਦਾ। ਮਿਰਚ ਵੀ ਘਟ ਗਈ ਹੈ, ਮਿਰਚ ਦਾ ਵੀ ਰੇਟ ਪਹਿਲਾਂ ਨਾਲੋਂ ਵਧਿਆ ਥੋੜ੍ਹਾ।
ਜੇ ਅੱਜ ਦੀ ਗੱਲ ਕਰੀਏ ਤਾਂ ਕੀ ਰੇਟ ਹੈ?
ਅੱਜ ਸਿਰਾ ਜਿਹੜਾ ਮਿਰਚ ਜਿਹੜੀ ਯੂਨਾਈਟਿਡ, ਉਹ 23 ਰੁਪਏ ਲੱਗੀ ਆ ਜੀ, ਤੇ ਸਾਹਿਬਾਂ ਜਿਹੜੀ ਉਹ ਥੋੜੀ ਹਰੇ ਤੋਤੀਆ ਰੰਗ ਦੀ ਹੁੰਦੀ, ਉਹ ਵੀ ਬਰਾਬਰ ਹੀ ਆ, ਉਹ 22.5 ਰੁਪਏ ਵਿਕੀ ਹੈ ਜੀ।
ਤੇ ਲੱਗਦਾ ਕਿ ਗਰਮੀ ਕਾਰਨ ਆਮ ਲੋਕਾਂ ਦੀ ਜੇਬ ਤੇ ਵੀ ਵੱਡਾ ਬੋਝ ਜਿਹੜਾ ਉਹ ਪੈ ਰਿਹਾ?
ਉਹ ਤਾਂ ਪਵੇਗਾ ਹੀ, ਜੇ ਭਾਅ ਵਧਣਗੇ ਤੇ ਆਮ ਲੋਕਾਂ ਤੇ ਦਾ ਅਸਰ ਪਵੇਗਾ ਉਸ ਦਾ ਜੀ। ਭਾਅ ਵਧਣ ਨਾਲ ਤਾਂ ਆਪੇ ਜੇਬਾਂ ਤੇ ਅਸਰ ਪਵੇਗਾ ਜੀ।
ਤੇ ਇਕੱਲਾ ਮਿਰਚ ਤੇ ਹੀ ਗਰਮੀ ਦਾ ਅਸਰ ਪਿਆ ਤਾਂ ਬਾਕੀ?
ਬਾਕੀ ਸਬਜ਼ੀਆਂ ਤੇ ਵੀ ਪਿਆ ਜੀ।
ਸਾਰੀਆਂ ਸਬਜ਼ੀਆਂ ਮਹਿੰਗੀਆਂ ਨੇ?
ਹਾਂਜੀ ਹਾਂਜੀ, ਮਹਿੰਗੀਆਂ ਹੋ ਰਹੀਆਂ ਜੀ।
ਤਾਂ ਪੈਦਾਵਾਰ ਕਿੰਨੀ ਕੁ ਸਬਜ਼ੀ?
ਸਬਜ਼ੀਆਂ ਦੀ ਪੈਦਾਵਾਰ ਘਟਦੀ ਜਾਂਦੀ ਆ ਹੁਣ ਜੀ ਗਰਮੀ ਨਾਲ ਨਾ, ਪਹਿਲਾਂ ਨਾਲੋਂ ਘਟ ਗਈ ਆ, ਕੋਈ 15-20% ਘਟ ਗਈ ਪਹਿਲਾਂ ਨਾਲੋਂ।
ਨਾਮ ਕੀ ਹੈ?
ਸੁਖਚੈਨ ਸਿੰਘ।
ਸੁਖਚੈਨ ਸਿੰਘ ਜੀ, ਗਰਮੀ ਦਾ ਸਬਜ਼ੀਆਂ ਤੇ ਕਿੰਨਾ ਕੁ ਅਸਰ ਹੈ?
ਦੇਖੋ ਜੀ, ਗਰਮੀ ਦਾ ਅਸਰ ਤਾਂ ਸਬਜ਼ੀ ਤੇ ਬਹੁਤ ਜ਼ਿਆਦਾ ਪੈਂਦਾ ਹੈ। ਗਰਮੀ ਨਾਲ ਸਬਜ਼ੀ ਦਾ ਝਾੜ ਬਹੁਤ ਘਟ ਜਾਂਦਾ ਹੈ। ਹਾਂਜੀ।
ਤਾਂ ਲੋਕਾਂ ਨੂੰ ਵੀ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈਂਦਾ ਹੈ।
ਬਿਲਕੁਲ ਕਰਨਾ ਪੈਂਦਾ ਹੈ। ਗਰਮੀ ਤਾਂ ਜਿਹੜੀ ਉਹ ਤੁਹਾਨੂੰ ਪਤਾ ਹੈ, ਉਹ ਤਾਂ ਆਮ ਬੰਦੇ ਦੇ ਵਿੱਚੋਂ ਹੀ ਲੰਘ ਜਾਂਦੀ ਗਰਮੀ ਤਾਂ। ਗਰਮੀ ਦਾ ਅਸਰ ਤਾਂ ਪਾਣਾ ਹੀ ਪਾਣਾ ਹੈ। ਹਾਂਜੀ।
ਜੇ ਮੌਜੂਦਾ ਗੱਲ ਕਰੀਏ ਤਾਂ ਜੇਬ ਤੇ, ਆਮ ਲੋਕਾਂ ਦੀ ਜੇਬ ਤੇ ਕਿੰਨਾ ਕੁ ਬੋਝ ਹੈ?
ਦੇਖੋ ਜੀ, ਤਾਂ ਜ਼ਿਮੀਂਦਾਰ ਨਾਲ ਸਾਰਾ ਕੁਝ ਚੱਲਦਾ ਹੈ। ਜੇ ਜ਼ਿਮੀਂਦਾਰ ਦੀ ਜੇਬ 'ਚ ਕੁਝ ਨਹੀਂ ਤੇ ਕਿਸੇ ਦੀ ਜੇਬ 'ਚ ਕੁਝ ਨਹੀਂ ਆਉਣਾ, ਬਾਜ਼ਾਰ ਸਾਰਾ ਖਾਲੀ ਰਹੇਗਾ ਉਹਦੇ ਨਾਲ। ਹਾਂਜੀ।
ਹੁਣ ਕਿੰਨੀ ਕੁ ਸਬਜ਼ੀ ਜਿਹੜੀ ਮੰਡੀ 'ਚ ਆ ਰਹੀ ਹੈ?
ਸਬਜ਼ੀ ਹੁਣ ਫਿਲਹਾਲ ਤਾਂ ਘੱਟ ਆ ਰਹੀ ਹੈ। ਹਾਂਜੀ, ਬਹੁਤ ਘੱਟ ਆ ਰਹੀ ਹੈ।
ਯਾਨੀ ਕਿ ਗਰਮੀ ਦਾ ਪੂਰਾ ਅਸਰ ਜਿਹੜਾ ਉਹ ਦੇਖਣ ਨੂੰ ਮਿਲਿਆ।
ਹਾਂਜੀ, ਪੂਰਾ ਅਸਰ ਹੈ ਗਰਮੀ ਦਾ। ਹਾਂਜੀ।
ਕੀ ਨਾਮ ਕੀ ਹੈ?
ਮੇਰਾ ਨਾਮ ਜਗਵਿੰਦਰ ਸਿੰਘ।
ਜਗਵਿੰਦਰ ਸਿੰਘ ਜੀ, ਗਰਮੀ ਨੇ ਤੇ ਫਸਲ ਤੇ ਕਿੰਨਾ ਕੁ ਅਸਰ ਪਿਆ?
ਗਰਮੀ ਨਾਲ ਅਸਰ ਪੈਂਦਾ ਸਬਜ਼ੀ ਤੇ ਖਾਸ ਕਰਕੇ ਬਹੁਤ ਜ਼ਿਆਦਾ ਪੈਂਦਾ। ਝਾੜ ਘਟਦਾ, ਫਲ ਘਟਦਾ। ਗਰਮੀ ਨਾਲ ਫਿਰ ਪਾਣੀ ਜਿੰਨਾ ਵਾਰ-ਵਾਰ ਲਾਓ ਉਨਾ ਹੀ ਨੁਕਸਾਨ ਹੁੰਦਾ ਜ਼ਿਆਦਾ, ਝਾੜ ਤੇ ਅਸਰ ਪੈਂਦਾ, ਨਵਾਂ ਫਲ ਨਹੀਂ ਲੱਗਦਾ। ਰੇਟ ਦਾ ਤਾਂ ਫਿਰ ਜਦੋਂ ਗਰਮੀ ਦੇ ਵਿੱਚ ਤੋੜੀਏ, ਜ਼ਿਆਦਾ ਟਾਈਮ ਪਈ ਰਵੇ ਤੇ ਉਹਦੇ ਵਿੱਚ ਜਿਹੜੀ ਮਿਰਚ ਜਿਵੇਂ ਦੇ ਲਾਲੀ ਆ ਜਾਂਦੀ, ਲਾਲੀ ਆਉਣ ਨਾਲ ਰੇਟ ਡਾਊਨ ਹੁੰਦਾ।
ਅੱਜ ਤੁਸੀਂ ਮਿਰਚ ਲੈ ਕੇ ਆਏ ਹੋ ਤਾਂ ਕਿੰਨਾ ਕੁ ਰੇਟ ਜਿਹੜਾ ਮਿਲ ਰਿਹਾ?
ਹੁਣ ਠੀਕ ਥੋੜਾ ਜਿਹਾ ਹੋਇਆ, ਪਹਿਲਾਂ ਤਾਂ ਜਿਵੇਂ ਜੇਬ 'ਚ ਦੇਣ ਵਾਲੀ ਗੱਲ ਸੀ ਵੀ ਜਿਵੇਂ 6-7 ਰੁਪਏ ਤੜਾਈ ਪੈ ਗਈ, ਆਉਣ ਦੀ ਲੇਬਰ ਪੈ ਗਈ, 12 ਰੁਪਏ, 10-12 ਰੁਪਏ ਵਿਕਦੀ ਸੀ। ਕੀ ਬਚਿਆ 3-4 ਰੁਪਏ ਕਿਲੋ ਦੇ ਪੱਲਿਓਂ ਜਾਣ ਵਾਲੀ ਗੱਲ ਸੀ। ਖਾਦਾਂ ਸਾਰਾ ਦਵਾਈਆਂ ਮਹਿੰਗੀਆਂ।
ਵੀ ਕੋਈ ਹੋਇਆ ਗਰਮੀ ਕਾਰਨ?
ਗਰਮੀ ਨਾਲ ਫਲ ਝੜ ਗਿਆ, ਫਲ ਤੇ ਅਸਰ ਪਿਆ, ਨਵੀਂ ਮਿਰਚ ਨਹੀਂ ਲੱਗੀ, ਜਾਂ ਜਿਹੜੀ ਪਹਿਲਾਂ ਲੱਗੀ ਉਹ ਲਾਲ ਹੋ ਗਈ। ਅੱਗੋਂ ਲਾਲ ਦਾ ਰੇਟ ਕੀ ਬਣਦਾ ਉਹ ਪਤਾ ਨਹੀਂ, ਪਤਾ ਲੱਗ ਜੂ ਕੀ ਬਣਦਾ ਉਹਦਾ, ਇਹ ਕੋਈ ਪਤਾ ਨਹੀਂ ਵੀ ਨਵਾਂ ਰੇਟ ਆਇਆ ਨਹੀਂ ਲਾਲ ਮਿਰਚ ਦਾ। ਜਿਹੜੀ ਸੁਕਾਉਣ ਵਾਲੀ ਗਿੱਲੀ ਵੀ 20-22 ਰੁਪਏ ਵਿਕਦੀ ਪਈ ਲਾਲ।
ਅੰਕਲ ਜੀ, ਨਾਮ ਕੀ ਹੈ ਤੁਹਾਡਾ?
ਗੁਰਦਿਆਲ ਸਿੰਘ।
ਅੰਕਲ ਜੀ, ਸਬਜ਼ੀ ਮੰਡੀ ਸਬਜ਼ੀ ਖਰੀਦਣ ਆਏ ਹੋ ਤਾਂ ਕਿੰਨੀ ਕੁ ਮਹਿੰਗਾਈ ਜਿਹੜੀ ਗਰਮੀ ਦੇ ਕਾਰਨ ਪੈ ਰਹੀ ਹੈ?
ਅੱਗੇ ਨਾਲੋਂ ਵੱਧ ਹੀ ਜਾਂਦੀ ਪੈਰੋ ਪੈਰ ਜੀ। ਹਾਂ, ਪਹਿਲਾਂ ਤਾਂ ਸੀਗਾ 8-10 ਰੁਪਏ ਕਿਲੋ ਸੀ, 20 ਰੁਪਏ ਕਿਲੋ ਆਲੂ ਹੋ ਗਏ, ਪਿਆਜ਼ 10-20 ਵਾਲਾ 30 ਰੁਪਏ ਹੋਇਆ ਪਿਆ। ਪੈਰੋ ਪੈਰ ਵੱਧ ਹੀ ਜਾਂਦੀ। ਹਾਂ।
ਉਹ ਸਾਰਾ ਗਰਮੀ ਦਾ ਅਸਰ ਹੀ ਹੈ?
ਗਰਮੀ ਦਾ ਹੀ ਅਸਰ ਹੁੰਦਾ, ਕੋਈ ਜਿਵੇਂ ਗੱਡੀਆਂ ਗੁੱਡੀਆਂ ਘੱਟ ਆਉਂਦੀਆਂ, ਕੋਈ ਇਹ ਵੀ ਫਰਕ ਨਹੀਂ। ਹਾਂ।
ਅੱਜ ਤੁਸੀਂ ਸਬਜ਼ੀ ਖਰੀਦਣ ਆਏ ਹੋ ਤਾਂ ਕੀ ਰੇਟ ਮਿਲਿਆ ਆਲੂ?
ਹੈਂ?
ਆਲੂ ਕੀ ਰੇਟ ਮਿਲਿਆ?
ਆਲੂ ਦੀ 20 ਰੁਪਏ, 25 ਰੁਪਏ ਆਲੂ।
ਪਹਿਲਾਂ ਕੀ
ਪਹਿਲਾਂ 10 ਰੁਪਏ, 5-10 ਰੁਪਏ ਸੀ, ਹੁਣ 25 ਰੁਪਏ। ਇਹ 10-20 ਰੁਪਏ ਕਿਲੋ ਸੀ, ਇਹ 30 ਰੁਪਏ ਹੋਏ ਪਏ। ਪੈਰੋ ਪੈਰ ਵੱਧਦੀ ਜਾਂਦੀ ਮਹਿੰਗਾਈ।
ਲੱਗਦਾ ਨਹੀਂ ਕਿ ਗਰਮੀ ਦੇ ਕਾਰਨ ਆਮ ਲੋਕਾਂ ਦੀ ਜੇਬ ਤੇ ਵੀ ਬੋਝ ਜਿਹੜਾ ਪਿਆ?
ਹਾਂਜੀ ਹਾਂਜੀ।